kangna ranout ਵਾਲਾ ਵਿਵਾਦ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇੱਕ ਪਾਸੇ ਤਾਂ ਕੰਗਣਾ ਵੀਡੀਓ ਪਾਈ ਆ, ਉਹ ਬਹੁਤ ਵਾਇਰਲ ਹੋ ਰਹੀ ਹੈ, ਤੇ ਦੂਜੇ ਪਾਸੇ ਕੁਲਵਿੰਦਰ ਕੌਰ ਦੇ ਹੱਕ ਵਿੱਚ ਪੰਜਾਬੀ ਤੇ ਗੈਰ ਪੰਜਾਬੀ ਦੋਵੇਂ ਹੀ ਖੜੇ ਨੇ। ਤੇ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਦੇਖੋ, ਜਿਹੜੀ ਭਸੂੜੀ ਪਈ ਹੈ, ਵਿਵਾਦ ਸ਼ੁਰੂ ਹੋਇਆ ਔਰ ਪੰਜਾਬ ਨਾਲ ਜਿਹੜੀਆਂ ਹੁਣ ਕਿਹੜਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਨਾਲ ਦੀ ਨਾਲ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕੁਲਵਿੰਦਰ ਕੌਰ ਨੇ ਦਸਤੀ ਜਵਾਬ ਦੇ ਦਿੱਤਾ, ਮਤਲਬ ਹੱਥੋਂ ਹੱਥੀ ਜਵਾਬ ਦੇ ਦਿੱਤਾ। ਮੈਂ ਇਹਦੇ ਬਾਰੇ ਕੋਈ ਟਿੱਪਣੀ ਕਰਾਂ ਉਸ ਤੋਂ ਪਹਿਲਾਂ ਤਾਂ ਸਰਬਜੀਤ ਇਹੀ ਕਹਿਣਾ ਚਾਹੁੰਦਾ ਕਿ ਕੰਗਣਾ ਤਾਜੀ ਤਾਜੀ ਐਮਪੀ ਬਣੀ ਹੈ, ਸਹੁੰ ਖਾਣੀ ਹੈ ਦੇਸ਼ ਦੀ ਅਖੰਡਤਾ ਦੇ ਲਈ ਕਿ ਦੇਸ਼ ਦੇ ਅੰਦਰ ਉਹ ਕੰਟਰੀਬਿਊਟ ਕਰੇਗੀ, ਪਰ ਇੱਕ ਐਮਪੀ ਵਜੋਂ ਜਿਹਨੇ ਵੱਡੀ ਪੰਚਾਇਤ ਲਈ ਜਿਹੜਾ ਚੁਣਿਆ ਗਿਆ, ਉਹਦੇ ਵੱਲੋਂ ਇਹ ਕਹਿਣਾ ਕਿ ਜੀ ਪੰਜਾਬ 'ਚ ਉਗਰਵਾਦ ਵੱਧ ਰਿਹਾ। ਹੁਣ ਆਪਾਂ ਟੈਕਨੀਕਲੀ ਇਹਨੂੰ ਸਮਝੀਏ। ਦੇਖੋ, ਚਪੇੜ ਕਿੱਥੇ ਵੱਜੀ ਹੈ? ਚੰਡੀਗੜ੍ਹ ਏਅਰਪੋਰਟ ਤੇ। ਗੱਲ ਤਾਂ ਇਹੀ ਸਾਹਮਣੇ ਆ ਰਹੀ ਹੈ। ਹੁਣ ਚਪੇੜ ਵੱਜੀ ਚੰਡੀਗੜ੍ਹ ਏਅਰਪੋਰਟ ਦੇ ਅੰਦਰ, ਜਿਹਦੀ ਤਸਵੀਰ ਵੀ ਨਹੀਂ ਹਲੇ ਸਾਹਮਣੇ ਆਈ ਕਿ ਚਪੇੜ ਵੱਜੀ ਆ ਕਿ ਨਹੀਂ ਵੱਜੀ ਆ। ਕੁਝ ਲੋਕ ਤਸਵੀਰਾਂ ਵੈਸੇ ਹੀ ਵਾਇਰਲ ਕਰ ਰਹੇ ਆ, ਪਰ ਜੇ ਉਹਨਾਂ ਨੂੰ ਵੀ ਧਿਆਨ ਨਾਲ ਦੇਖੋ, ਕੰਗਣਾ ਜਦੋਂ ਵੀਡੀਓ ਪਾ ਰਹੀ ਉਹਦੇ ਈਅਰਿੰਗਸ ਲੰਬੇ ਲੰਬੇ ਆ, ਵੱਡੇ ਆ। ਜਿਹੜੀ ਫੋਟੋ ਵਾਇਰਲ ਹੋ ਰਹੀ ਹੈ ਕਿ ਚਪੇੜ ਦੇ ਨਿਸ਼ਾਨ ਆ, ਉਹ 'ਚ ਕੋਕੇ ਪਾਏ ਹੋਏ ਆ, ਤਾਂ ਕਿਤੇ ਨਾ ਕਿਤੇ ਕਨਫਲਿਕਟ ਹੈ ਨਾ, ਚੀਜ਼ਾਂ ਕਲੀਅਰ ਨਹੀਂ ਆ। ਔਰ ਦੂਜੀ ਗੱਲ, ਚਪੇੜ ਮਾਰਦੀ ਦੀ ਵੀਡੀਓ ਸਾਹਮਣੇ ਨਹੀਂ ਆਈ। ਹੁਣ ਕੰਗਣਾ ਇਹ ਕਹਿ ਰਹੀ ਹੈ ਕਿ ਜੀ ਮੇਰੇ ਚਪੇੜ ਵੱਜੀ ਆ, ਲੇਕਿਨ I am safe. Chandigarh ਦੇ ਏਅਰਪੋਰਟ ਦੇ ਅੰਦਰ ਚਪੇੜ ਵੱਜੀ ਆ, ਪੰਜਾਬ 'ਚ ਉਗਰਵਾਦ ਵੱਧ ਰਿਹਾ। ਸਵਾਲ ਸਾਡਾ ਇਹੀ ਹੈ ਕਿ ਜਦ ਪੰਜਾਬੀ ਕਹਿੰਦੇ ਆ ਕਿ ਚੰਡੀਗੜ੍ਹ ਸਾਡਾ, ਤਦ ਹਿਮਾਚਲ, ਹਰਿਆਣਾ ਵੀ ਆਪਣੀ ਦਾਅਵੇਦਾਰੀ ਠੋਕ ਦਿੰਦਾ ਕਿ ਪੰਜਾਬ ਸਾਡਾ। 40 ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ ਸੀ, ਜਿਹੜੇ ਪਿੰਡ ਪੰਜਾਬ ਦੇ ਸੀਗੇ। ਤਾਂ ਉਹ ਚੰਡੀਗੜ੍ਹ ਸਾਡਾ ਨਹੀਂ ਹੈ। ਜੇ ਐਂ ਚਪੇੜ ਵੱਜ ਗਈ ਤਾਂ ਚੰਡੀਗੜ੍ਹ ਪੰਜਾਬ ਦਾ ਹੈ ਤੇ ਪੰਜਾਬ 'ਚ ਅੱਤਵਾਦ ਫੈਲ ਰਿਹਾ। ਔਰ ਮੈਂ ਇੱਥੇ ਇੱਕ ਲੌਜਿਕ ਦੇਣਾ ਚਾਹੁੰਦਾ। ਮੰਨ ਲਓ ਕਿ ਦੋ ਪਿੰਡ ਦੀਆਂ ਕੁੜੀਆਂ ਲੜ ਪਈਆਂ, ਇੱਕ ਕੁੜੀ ਕਹਿੰਦੀ ਜੀ ਮੇਰੇ ਇਹਨੇ ਚਪੇੜ ਮਾਰੀ, ਇਹਦੇ ਮਾਂ ਪਿਓ ਅੱਤਵਾਦੀ ਆ, ਤਾਂ ਫਿਰ ਲੋਕ ਕੀ ਫੈਸਲਾ ਕਰਨਗੇ? ਉਹ ਕਹਿਣਗੇ ਕਿ ਤੁਹਾਡੀ ਲੜਾਈ ਹੋਈ ਹੈ, ਜਿਹਦੇ ਮਾਂ ਪਿਓ ਨੂੰ ਮਾੜਾ ਚੰਗਾ ਕਹਿਣ ਦੀ ਕੀ ਗੱਲ ਹੈ? ਤਾਂ ਇੱਥੇ ਪੰਜਾਬ ਨੂੰ ਮਾੜਾ ਚੰਗਾ ਕਿਉਂ ਕਿਹਾ ਜਾ ਰਿਹਾ? ਸਵਾਲ ਇਹ ਆ। ਇਸ ਕਰਕੇ ਲੋਕਾਂ ਨੂੰ ਕੰਨ ਰਸ ਨਹੀਂ ਲੈਣਾ ਚਾਹੀਦਾ, ਕੰਨ ਖੋਲ੍ਹਣੇ ਚਾਹੀਦੇ, ਸਮਝਣਾ ਚਾਹੀਦਾ ਕਿ ਇਹਦੇ ਪਿਛਲੇ ਕੜੀਆਂ ਕਿੱਥੇ ਤੱਕ ਜਾਂਦੀਆਂ।
ਕੀ ਲੱਗਦਾ ਕਿ ਕੰਗਣਾ ਇੰਨੀ ਗੱਲ ਕਿਉਂ ਵਧਾ ਰਹੀ ਆ?
ਦੇਖੋ ਸਰਬਜੀਤ, ਜਿੰਨਾ ਕੁ ਮੈਂ ਇਵੈਲਿਊਏਟ ਕਰ ਪਾਇਆ, ਮੈਂ ਜਿੰਨੀਆਂ ਕੁ ਵੀਡੀਓਜ਼ ਕੱਲ੍ਹ ਦੀਆਂ ਦੇਖ ਪਾ ਰਿਹਾ, ਮੈਂ ਕੰਗਨਾ ਰਣੌਤ ਦੀ ਫੇਸਬੁੱਕ ਆਈਡੀ ਵੀ ਦੇਖੀ ਆ। ਕੰਗਨਾ ਰਣੌਤ ਹਾਲੇ ਤੱਕ ਵੀ ਨਹੀਂ ਰੁਕ ਰਹੀ। ਉਹਦੀ ਫੇਸਬੁੱਕ ਆਈਡੀ ਨੂੰ ਚੈੱਕ ਕਰੋ, ਪੰਜਾਬ ਦੇ ਖਿਲਾਫ ਹੀ ਵੀਡੀਓ ਪੈ ਰਹੀਆਂ। ਪੰਜਾਬ ਨੂੰ ਹਾਲੇ ਵੀ ਉਹ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕਿਸਾਨੀ ਅੰਦੋਲਨ ਦੀਆਂ ਕੁਝ ਤਸਵੀਰਾਂ ਉਹਨੇ ਅਜਿਹੀਆਂ ਪਾਈਆਂ ਜਿਹਨੂੰ ਅੱਤਵਾਦ ਨਾਲ ਜੋੜਿਆ ਗਿਆ, ਪੰਜਾਬੀਆਂ ਨੂੰ ਫਿਰ ਅੱਤਵਾਦੀ ਕਿਹਾ ਗਿਆ। ਉਹਦੀ ਫੇਸਬੁੱਕ ਆਈਡੀ ਤੇ ਸਟੋਰੀਜ਼ ਪਾਈਆਂ ਗਈਆਂ। ਔਰ ਪੰਜਾਬ ਨੂੰ ਉਹ ਸੂਈ ਖੋਭਣ ਵਾਲੀ ਗੱਲ ਹੈ, ਪਿੰਨ ਮਾਰਨ ਵਾਲੀ ਗੱਲ ਹੈ। ਕੰਗਨਾ ਰਣੌਤ ਜੇ ਆਪਣੇ ਘੁੰਗਰਾਲੇ ਬਾਲ ਸਾਂਭ ਲੈਂਦੀ, ਇਹਦਾ ਮਤਲਬ ਇਹ ਨਹੀਂ ਕਿ ਉਹਨੇ ਦੇਸ਼ ਸਾਂਭ ਲਿਆ। ਕੰਗਨਾ ਰਣੌਤ ਨੂੰ ਜ਼ੁਬਾਨ ਸਾਂਭਣ ਦੀ ਵੀ ਜ਼ਰੂਰਤ ਹੈ। ਹੁਣ ਉਹ ਐਮਪੀ ਬਣ ਗਈ ਹੈ। ਤੁਹਾਡਾ ਸਵਾਲ ਹੈ ਕਿ ਮੁੱਦਾ ਠੰਡਾ ਕਿਉਂ ਨਹੀਂ ਪਾਇਆ ਜਾ ਰਿਹਾ, ਤਾਂ ਉੱਤੇ ਮੈਂ ਗੱਲ ਕਰਨੀ ਚਾਹੁੰਦਾ। ਜੋ ਮੈਂ ਵੈਲਿਊਏਟ ਕੀਤਾ, ਕੰਗਨਾ ਰਣੌਤ ਦੀ ਨਵੀਂ ਫਿਲਮ ਆ ਰਹੀ ਹੈ ਜੀ, ਜਿਹਦੇ ਵਿੱਚ ਉਹਨੇ ਇੰਦਰਾ ਗਾਂਧੀ ਦਾ ਰੋਲ ਕੀਤਾ, ਇੰਦਰਾ ਗਾਂਧੀ ਦਾ ਰੋਲ ਨਿਭਾਇਆ।
ਹੁਣ ਆਪਾਂ ਸਮਝੀਏ, ਇੱਕ ਪਾਸੇ ਉਹ ਇੰਦਰਾ ਗਾਂਧੀ ਦੇ ਪਰਿਵਾਰ ਦੇ ਖਿਲਾਫ, ਇੰਡੀਆ ਅਲਾਇੰਸ ਦੇ ਖਿਲਾਫ, ਜਿਹਦੇ ਮੋਹਰੀ ਕਾਂਗਰਸ ਵਾਲੇ ਹਨ, ਉਹਨਾਂ ਦੇ ਖਿਲਾਫ ਇਲੈਕਸ਼ਨ ਲੜਦੀ ਹੈ, ਖਿਲਾਫ ਬੋਲਦੀ ਹੈ। ਇਹ ਕਹਿੰਦੀ ਹੈ ਕਿ ਭਾਰਤ ਦੇਸ਼ ਦਾ ਜੀ ਐਂ ਲੱਗਦਾ ਕਿ ਆਜ਼ਾਦੀ 2014 'ਚ ਹੋਇਆ ਜਦੋਂ ਮੋਦੀ ਸਰਕਾਰ ਬਣੀ ਹੈ। ਇੱਕ ਪਾਸੇ ਇੰਦਰਾ ਗਾਂਧੀ ਦਾ ਰੋਲ ਨਿਭਾਉਂਦੀ ਹੈ। ਹੁਣ ਇਹਦੇ ਵਿੱਚ ਵੀ ਕਨਫਲਿਕਟ ਹੈ, ਕਿਉਂ ਨਿਭਾਉਂਦੀ ਹੈ? ਔਰ ਉਹਦੇ ਵਿੱਚ ਜਦੋਂ ਤੁਸੀਂ ਉਹਦੇ ਪੋਸਟਰ ਦੇਖਦੇ ਆ, ਕਿਤੇ ਨਾ ਕਿਤੇ ਇਹ ਦਿਖਾਇਆ ਜਾਂਦਾ ਕਿ ਵਰਦੀ ਧਾਰੀਆਂ ਨੇ ਇੰਦਰਾ ਗਾਂਧੀ ਨੂੰ ਗੋਲੀ ਮਾਰੀ ਹੈ, ਉਹ ਵੀ ਪੰਜਾਬ ਨੂੰ ਟਾਰਗੇਟ। ਔਰ ਹੁਣ ਸਿਚੁਏਸ਼ਨ ਮੈਚ ਕਰਾ ਦਿੱਤੀ ਹੈ। ਸਮਝੀਏ ਆਪਾਂ ਪੰਜਾਬੀ, ਆਪਾਂ ਪਿੱਛੇ ਮੈਂਟੈਲਿਟੀ ਨੂੰ, ਪਿੱਛੇ ਜਿਹੜਾ ਪ੍ਰੋਪੋਗੰਡਾ ਕੀਤਾ ਜਾ ਰਿਹਾ ਉਹਨੂੰ ਸਮਝੀਏ, ਗੱਲ ਨੂੰ ਲਾਈਟਲੀ ਨਾ ਲਈਏ। ਹੁਣ ਕੀ ਦਿਖਾਇਆ ਜਾ ਰਿਹਾ, ਜਿਹੜੀ ਕਲਿੱਪਸ ਵਾਇਰਲ ਹੋ ਰਿਹਾ ਕਿ ਕੰਗਣਾ ਦੇ ਇੱਕ ਵਰਦੀ ਧਾਰੀ ਨੇ ਚਪੇੜ ਮਾਰੀ ਹੈ। ਮਹਿਦੂਦ ਉਹਨੂੰ ਵੀ ਰਹਿਣਾ ਚਾਹੀਦਾ ਸੀ ਆਪਣੇ ਜੌਬ ਪ੍ਰਤੀ, ਲੇਕਿਨ ਕੁਝ ਕਮੈਂਟਾਂ 'ਚ ਆਪਾਂ ਪੜ੍ਹਿਆ ਆ, ਇਹ ਲੋਕਾਂ ਵੱਲੋਂ ਕਿਹਾ ਜਾ ਰਿਹਾ, ਟਿੱਪਣੀ ਕੀਤੀ ਜਾ ਰਹੀ ਹੈ, ਚੁੰਝ ਚਰਚਾ ਹੈ ਕਮੈਂਟਾਂ ਵਿੱਚ ਕਿ ਕੰਗਣਾ ਨੇ ਸ਼ਾਇਦ ਕੌਰ ਖਾਲਿਸਤਾਨ ਕਿਹਾ, ਜਿਹਦੇ ਕਰਕੇ ਉਹ ਲੜਕੀ ਪ੍ਰਵੋਕ ਹੋ ਗਈ, ਕੁਲਵਿੰਦਰ ਕੌਰ ਪ੍ਰਵੋਕ ਹੋ ਗਈ ਤੇ ਉਹਨੇ ਥੱਪੜ ਜੜ ਦਿੱਤਾ। ਲੇਕਿਨ ਹਾਲੇ ਤੱਕ ਉਹ ਤਸਵੀਰ ਸਾਹਮਣੇ ਨਹੀਂ ਆਈ ਜਿਹਦੇ ਵਿੱਚ ਉਹਨੇ ਚਪੇੜ ਮਾਰੀ ਹੈ। ਜੇ ਸੀਸੀਟੀਵੀ ਬਾਕੀ ਆ ਸਕਦੀਆਂ ਬਾਹਰ, ਉਹ ਸੀਸੀਟੀਵੀ ਕਿਉਂ ਨਹੀਂ ਬਾਹਰ ਆਈ? ਤਾਂ ਇਹ ਬਹੁਤ ਵੱਡੇ ਸਵਾਲ ਹੈ ਔਰ ਮੈਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਤੁਹਾਡੇ ਸਾਡੇ ਨਾਲ ਬਹੁਤ ਤਕੜੀ ਗੇਮ ਖੇਡੀ ਜਾ ਰਹੀ ਹੈ। ਹੋ ਸਕਦਾ, ਮੈਂ ਇਹ ਨਹੀਂ ਕਹਿੰਦਾ, ਸਪਸ਼ਟ ਨਹੀਂ ਕਰਦਾ, ਪਰ ਇਹ ਫਿਲਮ ਨੂੰ ਪ੍ਰਮੋਟ ਕਰਨ ਦੀ ਗੱਲ ਹੈ, ਕਿਉਂਕਿ ਕੰਗਣਾ ਨੂੰ ਪਤਾ ਪੰਜਾਬ 'ਚ ਉਹਦੀ ਫਿਲਮ ਨਹੀਂ ਚੱਲਣੀ, ਪੰਜਾਬ ਨੂੰ ਉਹ ਮਨਫੀ ਕਰਕੇ ਚੱਲਦੇ ਆ। ਲੇਕਿਨ ਪੰਜਾਬ ਨੂੰ ਇੱਦਾਂ ਅਗਰ ਟਾਰਗੇਟ ਕੀਤਾ, ਦਿਖਾਤਾ ਕਿ ਜਿੱਦਾਂ ਇੰਦਰਾ ਗਾਂਧੀ ਦੇ ਗੋਲੀ ਵੱਜੀ ਸੀ ਉੱਦਾਂ ਹੀ ਮੇਰੇ ਵਰਦੀਧਾਰੀ ਨੇ ਚਪੇੜ ਮਾਰੀ ਹੈ, ਤਾਂ ਹੋ ਸਕਦਾ ਬਾਕੀ ਸੂਬਿਆਂ ਵਿੱਚ ਉਹਨੂੰ ਹਮਦਰਦੀ ਮਿਲ ਜਾਵੇ, ਸਿੰਪਥੀ ਮਿਲ ਜਾਵੇ ਤੇ ਫਿਲਮ ਨੂੰ ਹਾਈਪ ਮਿਲ ਜਾਵੇ। ਮੈਨੂੰ ਇਹ ਲੱਗਦਾ ਹਾਈਪ ਬਣਾਉਣ ਦੀ ਕੋਸ਼ਿਸ਼। ਹੁਣ ਤੁਸੀਂ ਦੇਖੋ ਕਿ ਉਹ ਪਾਸਵਾਨ ਨੂੰ ਮਿਲੀ ਹੈ, ਠੀਕ ਹੈ ਜੀ, ਪਾਸਵਾਨ ਨੂੰ ਜਾ ਕੇ ਬੜੇ ਪਿਆਰ ਨਾਲ ਮਿਲੀ ਹੈ, ਨਹੀਂ ਤਾਂ ਜੇ ਬੰਦੇ ਨੂੰ ਦੁੱਖ ਹੋਵੇ ਹੱਸਦਾ ਖੇਡਦਾ ਹੀ ਨਹੀਂ। ਔਰ ਪਾਸਵਾਨ ਉਹਦੀ 2011 'ਚ ਫਿਲਮ ਵੀ ਆਈ ਸੀਗੀ ਮਿਲੇ ਨਾ ਮਿਲੇ ਹਮ, ਜਿਹ 'ਚ ਆਪਣੀ ਨੀਰੂ ਬਾਜਵਾ ਨੇ ਵੀ ਰੋਲ ਕੀਤਾ ਸੀਗਾ। ਤਾਂ ਉਹ ਖੁਸ਼ੀਆਂ ਆ। ਪੰਜਾਬ ਬਾਰੇ ਜਦੋਂ ਗੱਲ ਕਰਨੀ ਆ ਫਿਰ ਜੀ ਇੱਥੇ ਜੀ ਉਗਰਵਾਦ ਫੈਲ ਰਿਹਾ, ਇੱਥੇ ਅੱਤਵਾਦ ਫੈਲ ਰਿਹਾ। ਉਹੀ ਪੰਜਾਬੀ ਜਿਨ੍ਹਾਂ ਨੇ ਉਹਨੂੰ ਰੋਕਿਆ ਵੀ ਸੀ, ਉਦੋਂ ਵੀ ਕਿਹਾ ਸੀ ਕਿ ਦੱਸ ਬੇਟਾ ਅਸੀਂ ਦਿਹਾੜੀਆਂ ਲੈ ਕੇ ਕਿੱਥੋਂ ਆਏ ਹਾਂ। ਫਿਰ ਇਹ ਜੱਫੀਆਂ ਪਾ ਕੇ ਗਈ ਸੀ, ਔਰ ਜਦੋਂ ਜੱਫੀਆਂ ਪਾ ਕੇ ਗਈ ਸੀ ਉਹ ਤੋਂ ਬਾਅਦ ਫਿਰ ਕਹਿ ਤਾ ਸੀ ਮੌਬ ਨੇ ਮੈਨੂੰ ਘੇਰ ਲਿਆ। ਤਾਂ ਮਤਲਬ ਜ਼ਬਾਨ 'ਤੇ ਕੰਟਰੋਲ ਨਹੀਂ ਹੈ, ਹੁਸ਼ਿਆਰੀ 'ਤੇ ਕੰਟਰੋਲ ਨਹੀਂ ਹੈ। ਪੰਜਾਬ ਨੂੰ ਸੁਚੇਤ ਹੋਣ ਦੀ ਲੋੜ ਹੈ ਜੀ।
ਪੰਜਾਬ ਵੱਲੋਂ ਕੁਲਵਿੰਦਰ ਕੌਰ ਜੀ ਨੂੰ ਬਹੁਤ ਸਪੋਰਟ ਮਿਲ ਰਹੀ ਹੈ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਬਹੁਤ ਚੰਗੀ ਗੱਲ ਹੈ ਜੀ, ਪੰਜਾਬੀ ਅਤੇ ਗੈਰ ਪੰਜਾਬੀ ਵੀ ਜਿਹੜੇ ਉਹਨੂੰ ਸਪੋਰਟ ਕਰ ਰਹੇ, ਲੇਕਿਨ ਉੱਥੇ ਵੀ ਮੇਰਾ ਇੱਕ ਤਰਕ ਥੋੜ੍ਹਾ ਜਿਹਾ ਵੱਖਰਾ, ਕਿਉਂਕਿ ਆਪਾਂ ਸਿਰਫ ਕੰਨ ਰਸ ਵੱਲ ਹੋ ਗਏ ਹਾਂ ਆਪਾਂ ਕੰਨ ਖੋਲ੍ਹ ਨਹੀਂ ਰਹੇ, ਆਪਾਂ ਚੀਜ਼ਾਂ ਨੂੰ ਤੋਲ ਮੋਲ ਨਹੀਂ ਰਹੇ ਕਿ ਸਾਡੀਆਂ ਚੀਜ਼ਾਂ ਨੂੰ ਤੋੜ ਮਰੋੜ ਕੇ ਕਿਵੇਂ ਪੇਸ਼ ਕੀਤਾ ਜਾਵੇਗਾ।
ਜੀ।
ਹੁਣ ਦੇਖੋ, ਇੱਕ ਪਾਸੇ ਜਿਹੜੇ ਸਾਡੇ ਭਰਾ ਆ, ਉਹ ਕਹਿ ਰਹੇ ਆ ਕਿ ਮੈਂ 5 ਲੱਖ ਦੇ ਦੂੰ, ਮੈਂ ਲੱਖ ਰੁਪਈਆ ਦੇ ਦੂੰ, ਮੈਂ ਨੌਕਰੀ ਦੇ ਦੂੰ। ਮੈਂ ਸਵਾਲ ਇਹ ਪੁੱਛਣਾ ਚਾਹੁੰਦਾ ਕਿ ਕੁਲਵਿੰਦਰ ਕੌਰ ਭੈਣ ਨੇ ਕਿਹਨੂੰ ਕਿਹਾ ਕਿ ਮੈਨੂੰ ਪੈਸੇ ਚਾਹੀਦੇ ਆ? ਉਹਦੀ ਮਾਂ ਦਾ ਇੱਕ ਬਿਆਨ ਮੈਂ ਸੁਣਿਆ, ਉਹ ਕਹਿੰਦੀ ਜਦੋਂ ਤੰਗੀਆਂ ਤੁਰਸ਼ੀਆਂ ਸੀਗੀਆਂ ਉਦੋਂ ਨਹੀਂ ਸਾਡੀ ਕੁੜੀ ਡੋਲੀ, ਉਹਨੇ ਮਿਹਨਤ ਕਰਕੇ ਇਹ ਮਕਾਮ ਹਾਸਲ ਕੀਤਾ, ਨੌਕਰੀ ਤੱਕ ਪਹੁੰਚੀ ਹੈ। ਇੱਕ ਗਰੀਬ ਪਰਿਵਾਰ ਲਈ ਨੌਕਰੀ ਪ੍ਰਾਪਤ ਕਰਨਾ ਬਹੁਤ ਵੱਡੀ ਗੱਲ ਹੈ।
ਜੀ।
ਉਹਨੇ ਕਦ ਕਿਹਾ ਕਿ ਮੇਰਾ ਪਰਾਗਾ ਭਰ ਦਿਓ? ਉਹਨੇ ਕਦ ਕਿਹਾ ਕਿ ਮੈਨੂੰ ਦਵਾਨੀ ਚਾਹੀਦੀ? ਉਹਨੇ ਤਾਂ ਕਿਸੇ ਤੋਂ ਪੈਸਾ ਮੰਗਿਆ ਨਹੀਂ। ਹਾਂ, ਜਿਹੜੇ ਸਾਡੇ ਭਰਾ ਕਹਿ ਰਹੇ ਆ ਕਿ ਅਸੀਂ ਲੱਖ ਰੁਪਇਆ ਦੇਵਾਂਗੇ, 5 ਲੱਖ ਦੇਵਾਂਗੇ, ਇਹ ਉਹਨਾਂ ਦੀ ਫੀਲਿੰਗ ਹੈ, ਭਾਵਨਾ ਹੈ। ਪਰ ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਲੱਖ 5 ਲੱਖ ਦੀ ਗੱਲ ਨਾ ਕਰੀਏ, ਕਿਉਂਕਿ ਉਹ ਖੁਦਦਾਰ ਔਰਤ ਹੈ, ਇਮਾਨਦਾਰ ਔਰਤ ਹੈ, ਉਹਦੀ ਵੀ ਕੋਈ ਅਣਖ ਹੈ, ਉਹਨੇ ਕਿਸੇ ਤੋਂ ਪੈਸਾ ਨਹੀਂ ਮੰਗਿਆ। ਆਪਾਂ ਇਹ ਢੂੰਡੀਏ ਉਹ ਹੈ ਕਿੱਥੇ ਆ, ਉਹਦੇ ਤੱਕ ਪਹੁੰਚ ਕਰੀਏ, ਉਹਦੀ ਸਹਾਇਤਾ ਕਰੀਏ, ਉਹਦੇ ਬੱਚਿਆਂ ਦੀ ਸਹਾਇਤਾ ਕਰੀਏ, ਤਾਂ ਜੋ ਡੋਲਣ ਨਾ, ਡਰਨ ਨਾ, ਉਹਨਾਂ 'ਤੇ ਕੋਈ ਪ੍ਰੈਸ਼ਰ ਨਾ ਪਾਇਆ ਜਾਵੇ, ਉਹਨਾਂ ਨੂੰ ਡਰਾਇਆ ਨਾ ਜਾਵੇ। ਆਪਾਂ ਪੈਸੇ ਨੂੰ ਉਸ ਪਾਸੇ ਲਾ ਦਈਏ ਵੀ ਉਹਦੇ ਤੱਕ ਪਹੁੰਚ ਕੀਤੀ ਜਾਵੇ। ਜੇ ਆਪਾਂ ਕਹੀਏ ਲੱਖ ਦੇ ਦੂੰ, 5 ਲੱਖ ਦੇ ਦੂੰ, ਉਹਨੂੰ ਤੋੜ ਮਰੋੜ ਕੇ ਉਹਨਾਂ ਬਿਆਨਾਂ ਨੂੰ ਕੰਗਣਾ ਫਿਰ ਪਾਊਗੀ ਔਰ ਫਿਰ ਕਹੂਗੀ ਫੰਡਿੰਗ ਹੋ ਰਹੀ ਹੈ ਜੀ, ਇਹ ਫੰਡਿੰਗ ਕਰਾਈ ਸੀ ਮੇਰੇ ਖਿਲਾਫ। ਤਾਂ ਇਹਨਾਂ ਚੀਜ਼ਾਂ ਨੂੰ ਆਪਾਂ ਪਹਿਲਾਂ ਸਮਝੀਏ, ਤੋਲ ਮੋਲ ਕੇ ਬੋਲੀਏ। ਉਹਦੇ ਨਾਲ ਖੜਨਾ ਬਹੁਤ ਚੰਗੀ ਗੱਲ ਹੈ, ਲੇਕਿਨ ਕੋਈ ਐਦਾਂ ਦਾ ਬਿਆਨ ਨਾ ਦੇ ਦਈਏ ਜਿਹਨੂੰ ਕੱਲ੍ਹ ਤੋੜ ਮਰੋੜ ਕੇ ਕੁਲਵਿੰਦਰ ਕੌਰ ਦੇ ਤੇ ਪੰਜਾਬ ਦੇ ਖਿਲਾਫ ਵਰਤਿਆ ਜਾਵੇ।